ਦੋਸਤੋ, ਸਤਿ ਸ਼੍ਰੀ ਅਕਾਲ ਜੀ। ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਧੰਨਵਾਦ ਕਰਦਾ ਫੇਰ ਤੋਂ, ਤੁਸੀਂ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਮੈਨੂੰ ਦੇਖਦੇ ਹੋ, ਸੁਣਦੇ ਹੋ। ਤੇ ਫੇਰ ਉਹੀ ਅੱਜ ਗੱਲਾਂ ਕਰੂੰਗਾ ਜੋ ਹਰ ਵੀਡੀਓ ਦੇ ਵਿੱਚ ਕਰਦਾ ਵਾਂ, ਤੁਹਾਨੂੰ ਮੋਟੀਵੇਸ਼ਨ ਦੇਣ ਵਾਲੀਆਂ, ਪੋਜ਼ਿਟਿਵਿਟੀ ਦੇਣ ਵਾਲੀਆਂ, ਤੇ ਇਹ ਚੈਨਲ ਮੈਂ ਸਪੈਸ਼ਲ ਇਸੇ ਕੰਮ ਲਈ ਬਣਾਇਆ ਹੋਇਆ ਵਾ। ਸੋ ਅੱਜ ਦੀ ਵੀਡੀਓ ਦੇ ਵਿਸ਼ੇ ਤੇ ਆਉਣਾ। ਅੱਜ ਮੈਂ ਗੱਲ ਕਰੂੰਗਾ ਪੰਜ ਉਹ ਆਦਤਾਂ ਜੋ ਸਾਨੂੰ ਸੂਝਵਾਨ ਇਨਸਾਨ ਨਹੀਂ ਬਣਾਉਂਦੀਆਂ। ਤੇ ਇਹ ਆਦਤਾਂ ਦੇ ਵਿੱਚੋਂ ਕੋਈ ਵੀ ਇੱਕ ਆਦਤ ਤੁਹਾਡੇ ਵਿੱਚ ਆ ਤਾਂ ਆਪਾਂ ਜ਼ਰੂਰ ਸਾਰੇ ਕੋਸ਼ਿਸ਼ ਕਰੀਏ, ਮੈਂ ਵੀ ਤੁਹਾਡੇ ਨਾਲ ਹੀ ਕੋਸ਼ਿਸ਼ ਕਰਨੀ ਆ ਕਿ ਸੌ ਪਰਸੈਂਟ ਨਹੀਂ, ਕੁਝ ਪਰਸੈਂਟ ਇਹਨਾਂ ਆਦਤਾਂ ਦੇ ਵਿੱਚ ਆਪਾਂ ਸੁਧਾਰ ਜ਼ਰੂਰ ਕਰ ਸਕੀਏ। ਸੋ ਆਜੋ ਜੀ, ਸ਼ੁਰੂ ਕਰਦੇ ਹਾਂ ਵੀਡੀਓ। ਪਹਿਲੀ ਆਦਤ ਆ ਜੀ ਬੀਤੇ ਸਮੇਂ ਦੇ ਵਿੱਚ ਜਿਉਣਾ। ਇਹ ਕੋਈ ਚੰਗੀ ਆਦਤ ਨਹੀਂ ਹੈਗੀ। ਤੁਹਾਡਾ ਜੇ ਪਾਸਟ ਆ ਜਿਹੜਾ ਉਹ ਚੰਗਾ ਸੀਗਾ, ਤੁਸੀਂ ਉਹਨੂੰ ਯਾਦ ਕਰਦੇ ਰਹਿੰਦੇ ਹੋ ਜੇ, ਤਾਂ ਤੁਹਾਨੂੰ ਲੱਗਦਾ ਵੀ ਯਾਰ ਉਹ ਦਿਨ ਬਹੁਤ ਵਧੀਆ ਸੀ, ਪਰ ਅੱਜ ਦੇ ਦਿਨ ਵਧੀਆ ਨਹੀਂ ਹੈਗੇ। ਤੁਸੀਂ ਉਹਨੂੰ ਯਾਦ ਕਰ ਕਰਕੇ ਆਪਣਾ ਅੱਜ ਖਰਾਬ ਕਰ ਰਹੇ ਹੋ, ਤਾਂ ਇਹ ਚੰਗੀ ਆਦਤ ਨਹੀਂ। ਇਹ ਇਹਦੇ ਨਾਲ ਤੁਸੀਂ ਸੂਝਵਾਨ ਨਹੀਂ ਮੰਨੇ ਜਾਓਗੇ। ਅੱਜ ਦੇ ਵਿੱਚ ਜਿਉਣਾ ਹੀ ਜ਼ਿੰਦਗੀ ਆ, ਅੱਜ ਦੇ ਵਿੱਚ ਆਪਾਂ ਨੂੰ ਜਿਉਣਾ ਪੈਣਾ ਵਾ। ਪਿੱਛੇ ਜੋ ਹੋ ਗਿਆ ਉਹ ਚੰਗਾ ਸੀ, ਠੀਕ ਹੈ, ਤੁਸੀਂ ਅੱਜ ਨੂੰ ਉਸ ਤੋਂ ਵੀ ਚੰਗਾ ਬਣਾ ਸਕਦੇ ਹੋ, ਤੁਹਾਡੇ ਹੱਥ ਆ। ਤੇ ਜੇ ਤੁਹਾਡਾ ਪਾਸਟ ਮਾੜਾ ਸੀ, ਤੁਹਾਨੂੰ ਇਹ ਲੱਗਦਾ ਵੀ ਯਾਰ ਮੇਰੇ ਨਾਲ ਤਾਂ ਬਹੁਤ ਮਾੜੀ ਹੋਈ ਆ ਜਾਂ ਮੇਰੇ ਨਾਲ ਆ ਹਾਦਸਾ ਹੋ ਗਿਆ ਤੇ ਮੇਰੀ ਜ਼ਿੰਦਗੀ ਖਤਮ ਹੋ ਗਈ, ਨਹੀਂ, ਹਮੇਸ਼ਾ ਇਹ ਸੋਚਿਓ ਵੀ ਜੋ ਤੁਹਾਡੇ ਨਾਲ ਹੋਇਆ ਉਸ ਤੋਂ ਵੀ ਮਾੜਾ ਇਸ ਦੁਨੀਆ ਦੇ ਉੱਤੇ ਕਿਸੇ ਨਾਲ ਹੋਇਆ ਹੋਊਗਾ। ਦੁਖੀ ਬੰਦੇ ਪਰੇ ਤੋਂ ਪਰੇ ਪਏ ਆ, ਠੀਕ ਹੈ। ਸੋ ਐਦਾਂ ਆਪਣੇ ਆਪ ਨੂੰ ਧਰਵਾਸਾ ਦੇ ਲਿਆ ਕਰੋ, ਇਹ ਨਾ ਸੋਚਿਆ ਕਰੋ ਕਿ ਤੁਹਾਡਾ ਦੁੱਖ ਹੀ ਵੱਡਾ ਵਾ। ਦੁਖੀ ਲੋਕ ਇੱਥੇ ਦੁਨੀਆ ਦੇ ਉੱਤੇ ਬਹੁਤ ਮਿਲ ਜਾਣਗੇ ਤੁਹਾਨੂੰ। ਸੋ ਕਦੇ ਵੀ ਪਾਸਟ ਨੂੰ ਲੈ ਕੇ ਆਪਣਾ ਅੱਜ ਖਰਾਬ ਨਾ ਕਰਿਓ, ਇਹ ਸੂਝਵਾਨ ਇਨਸਾਨ ਦੀ ਨਿਸ਼ਾਨੀ ਨਹੀਂ ਹੈਗੀ। ਦੂਜੀ ਆਦਤ ਆ ਜੀ ਕਲੇਸ਼ ਦੇ ਵਿੱਚ ਵਾਧਾ ਕਰਨਾ। ਕਲੇਸ਼ ਭਾਵੇਂ ਤੁਹਾਡੇ ਘਰ ਦਾ ਵਾ, ਭਾਵੇਂ ਉਹ ਦਫ਼ਤਰ ਦਾ ਕਲੇਸ਼ ਆ, ਭਾਵੇਂ ਉਹ ਕਿਸੇ ਰੋਡ ਦੇ ਉੱਤੇ ਕਲੇਸ਼ ਹੋ ਗਿਆ, ਕਿਸੇ ਵੀ ਜਗ੍ਹਾ ਦਾ ਕਲੇਸ਼ ਆ, ਤੁਸੀਂ ਜੇ ਉਹਨੂੰ ਵਧਾਵਾ ਦੇ ਰਹੇ ਹੋ, ਉਹਨੂੰ ਨਿਪਟਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਤਾਂ ਚੰਗੀ ਆਦਤ ਨਹੀਂ। ਦੇਖੋ, ਜਿਹੜਾ ਸਿਆਣਾ ਬੰਦਾ ਹੋਊਗਾ ਨਾ, ਉਹ ਕਹੂਗਾ ਯਾਰ ਇਹਦਾ ਹੱਲ ਦੱਸੋ ਕਿ ਇਸ ਕਲੇਸ਼ ਦੇ ਵਿੱਚੋਂ ਬਾਹਰ ਕਿਵੇਂ ਆਈਏ, ਇਹਨੂੰ ਇੱਥੇ ਰੋਕੀਏ ਕਿਵੇਂ। ਉਹ ਰੋਕਣ ਦੀ ਕੋਸ਼ਿਸ਼ ਕਰੂਗਾ, ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰੂਗਾ। ਪਰ ਜਿਹੜੇ ਬੰਦੇ ਦੇ ਵਿੱਚ ਬਚਪਨਾ ਹੋਊਗਾ ਉਹ ਕੀ ਕਰੂਗਾ, ਯਾਰ ਐਵੇਂ ਕਿਵੇਂ ਛੱਡ ਦਈਏ, ਇਹ ਤਾਂ ਮੈਂ ਬਦਲਾ ਲੈ ਕੇ ਛੱਡੂੰਗਾ, ਮੈਂ ਦਿਖਾ ਦੂੰਗਾ ਇਹਨੂੰ ਮੈਂ ਕੀ ਚੀਜ਼ ਆ, ਮੈਂ ਇਹਨੂੰ ਦੱਸ ਦੂੰਗਾ ਪਤਾ, ਤੇ ਮੈਂ ਇਹਨੂੰ ਦਿਨੇ ਤਾਰੇ ਦਿਖਾ ਦੂੰਗਾ, ਮੇਰੀ ਤਾਂ ਉੱਥੇ ਤੱਕ ਪਹੁੰਚ ਆ, ਮੇਰਾ ਉਹਦੇ ਨਾਲ ਲਿੰਕ ਆ, ਹੈ ਨਾ। ਇਹ ਬਚਪਨਾ ਹੁੰਦਾ ਵਾ। ਸੋ ਇਹਦੇ ਵਿੱਚ ਕੋਈ ਤੁਹਾਡੀ ਟੌਰ ਨਹੀਂ ਹੁੰਦੀ। ਕਲੇਸ਼ਾਂ ਦੇ ਵਿੱਚੋਂ ਨਿਕਲਣਾ ਕਦੇ ਵੀ ਕੁਝ ਨਹੀਂ ਹੁੰਦਾ। ਸੋ ਇਹਨਾਂ ਨੂੰ ਜਿੰਨੀ ਜਲਦੀ ਸਮੇਟ ਸਕਦੇ ਹੋ ਨਾ, ਸਮੇਟ ਲਿਆ ਕਰੋ, ਇਹ ਚੰਗੀ ਆਦਤ ਮੰਨੀ ਜਾਊਗੀ ਤੇ ਤੁਸੀਂ ਸੂਝਵਾਨ ਕਹਾਓਗੇ ਇਹਦੇ ਨਾਲ।
ਤੀਜੀ ਆਦਤ ਆ ਜੀ ਜ਼ਿੰਮੇਵਾਰੀ ਤੋਂ ਭੱਜਣਾ। ਜ਼ਿੰਮੇਵਾਰੀ ਭਾਵੇਂ ਤੁਹਾਡੇ ਪਰਿਵਾਰ ਦੀ ਆ, ਘਰ ਦੀ ਆ, ਤੁਹਾਡੀ ਨੌਕਰੀ ਨੂੰ ਲੈ ਕੇ ਜ਼ਿੰਮੇਵਾਰੀ ਆ, ਕਿਸੇ ਵੀ ਕੰਮ ਨੂੰ ਲੈ ਕੇ ਜ਼ਿੰਮੇਵਾਰੀ ਆ, ਸਮਾਜ ਪ੍ਰਤੀ ਕੋਈ ਵੀ ਤੁਹਾਡੀ ਜ਼ਿੰਮੇਵਾਰੀ ਆ, ਉਹ ਤੋਂ ਭੱਜਦੇ ਹੋ ਜੇ ਚੰਗੀ ਆਦਤ ਨਹੀਂ ਆ। ਤੁਹਾਨੂੰ ਕੋਈ ਕੰਮ ਮਿਲਿਆ, ਤੁਸੀਂ ਸਮੇਂ ਤੇ ਪੂਰਾ ਨਹੀਂ ਕਰਦੇ, ਜਾਣ ਬੁੱਝ ਕੇ ਆਲਸ ਦਿਖਾ ਰਹੇ ਹੋ। ਤੇ ਮੈਂ ਕੱਲ੍ਹ ਦੀ ਵੀਡੀਓ 'ਚ ਜਿਵੇਂ ਗੱਲ ਕੀਤੀ ਸੀ ਕਿ ਆਜ਼ਾਦ ਸੋਚ ਰੱਖਣ ਵਾਲੇ ਲੋਕ ਕਿਹੋ ਜਿਹੇ ਹੁੰਦੇ ਨੇ, ਉਹ ਬੰਦਸ਼ਾਂ ਦੇ ਵਿੱਚ ਨਹੀਂ ਰਹਿੰਦੇ ਤੇ ਉਹ ਅਕਸਰ ਧੋਖੇ ਦਿੰਦੇ ਨੇ। ਧੋਖੇ ਦੇਣ ਦਾ ਮਤਲਬ ਉਹ ਜ਼ਿੰਮੇਵਾਰੀਆਂ ਤੋਂ ਭੱਜਦੇ ਨੇ, ਫਰਜ਼ਾਂ ਤੋਂ ਭੱਜਦੇ ਨੇ, ਤਾਂ ਹੀ ਉਹ ਧੋਖਾ ਦਿੰਦੇ ਨੇ। ਤੇ ਮੈਂ ਨਾਲ ਇਹ ਵੀ ਕਿਹਾ ਸੀ ਕਿ ਕਿਸੇ ਨੂੰ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੇ ਸ਼ਾਮਲ ਕੀਤਾ ਆਪਣੀ ਮਰਜ਼ੀ ਦੇ ਨਾਲ, ਕੋਈ ਇਨਸਾਨ ਵੀ ਤੁਸੀਂ ਜ਼ਿੰਦਗੀ 'ਚ ਜੋੜਿਆ, ਉਹਦੇ ਨਾਲ ਚੱਲਣਾ ਪੈਣਾ ਤੁਹਾਨੂੰ, ਉਹ ਤੋਂ ਤੁਸੀਂ ਭੱਜ ਨਹੀਂ ਸਕਦੇ। ਤੇ ਗ੍ਰਹਿਸਥੀ ਜੀਵਨ ਵੀ ਜੇ ਤੁਸੀਂ ਆਪਣੀ ਮਰਜ਼ੀ ਨਾਲ ਅਪਣਾਇਆ ਵਾ, ਫਿਰ ਉਹਦੇ ਤੋਂ ਵੀ ਤੁਸੀਂ ਪਿੱਛੇ ਨਹੀਂ ਹਟ ਸਕਦੇ। ਆਪਣੇ ਬੱਚਿਆਂ ਪ੍ਰਤੀ, ਪਰਿਵਾਰ ਪ੍ਰਤੀ ਜੋ ਵੀ ਤੁਹਾਡੀ ਜ਼ਿੰਮੇਵਾਰੀ ਆ, ਤੁਹਾਡੇ ਜੋ ਵੀ ਫਰਜ਼ ਨੇ, ਤੁਹਾਨੂੰ ਉਹ ਨਿਭਾਉਣੇ ਪੈਣਗੇ। ਸੋ ਇੱਕ ਸੂਝਵਾਨ ਵਿਅਕਤੀ ਆ ਜਿਹੜਾ ਹਮੇਸ਼ਾ ਜ਼ਿੰਮੇਵਾਰ ਜ਼ਰੂਰ ਹੋਊਗਾ। ਚੌਥਾ ਨੰਬਰ ਆਉਂਦਾ ਜੀ ਫਜ਼ੂਲ ਖਰਚੇ ਕਰਨ ਵਾਲਿਆਂ ਦਾ। ਇਹ ਵੀ ਇੱਕ ਚੰਗੀ ਆਦਤ ਨਹੀਂ ਆ ਤੇ ਇਹ ਵੀ ਤੁਹਾਨੂੰ ਸੂਝਵਾਨ ਇਨਸਾਨ ਨਹੀਂ ਬਣਾਉਂਦੀ। ਮੈਂ ਇੱਕ ਵੀਡੀਓ 'ਚ ਗੱਲ ਕੀਤੀ ਸੀ ਫਜ਼ੂਲ ਖਰਚੇ ਕਿਹਨੂੰ ਕਹਿੰਦੇ ਆਪਾਂ। ਤੁਹਾਡੀ ਕਮਾਈ ਆ ਜਿੰਨੀ ਸਾਰੇ ਪਰਿਵਾਰ ਦੀ ਮਿਲਾ ਕੇ, ਉਹਦੇ ਵਿੱਚੋਂ ਤੀਹ ਪਰਸੈਂਟ ਤੁਸੀਂ ਜਿਹੜੇ ਆਪਣੇ ਸ਼ੌਂਕ ਪੂਰੇ ਕਰਨ ਲਈ ਕੱਢ ਸਕਦੇ ਹੋ, ਤੁਸੀਂ ਇੰਜੋਇਮੈਂਟ ਕਰ ਸਕਦੇ ਹੋ, ਉਹ ਕਮਾਈ ਦਾ ਜਿਹੜਾ ਤੀਹ ਪਰਸੈਂਟ ਆ। ਫਜ਼ੂਲ ਖਰਚੇ ਆਪਾਂ ਕਵਾਂਗੇ ਜੇ ਤੁਸੀਂ ਤੀਹ ਪਰਸੈਂਟ ਤੋਂ ਜ਼ਿਆਦਾ, ਮੰਨ ਲਓ ਤੁਸੀਂ ਪੰਜਾਹ ਸੱਠ ਪਰਸੈਂਟ ਸਿਰਫ ਆਪਣੇ ਸ਼ੌਂਕ ਪੂਰੇ ਕਰਨ ਤੇ ਲਗਾ ਰਹੇ ਹੋ, ਆਊਟਿੰਗ ਕਰਨ ਤੇ ਲਗਾ ਰਹੇ ਹੋ, ਘੁੰਮਣ ਫਿਰਨ ਤੇ ਲਗਾ ਰਹੇ ਹੋ, ਗੈਜਟਸ ਲੈ ਲਏ, ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਵੀ ਸਮਾਨ ਚੀਜ਼ ਲੈ ਲਈ, ਤੇ ਉਸ ਤੋਂ ਬਾਅਦ ਤੁਸੀਂ ਔਖੇ ਹੋ ਕੇ ਜਿਹੜੀਆਂ ਜ਼ਰੂਰੀ ਚੀਜ਼ਾਂ ਸੀ ਘਰ ਦੀਆਂ ਉਹ ਲੈ ਰਹੇ ਹੋ, ਤਾਂ ਇਹ ਬਹੁਤ ਮਾੜੀ ਆਦਤ ਆ। ਇਹ ਆਦਤ ਤੁਹਾਨੂੰ ਕਦੇ ਵੀ ਸੂਝਵਾਨ ਨਹੀਂ ਕਹਾ ਸਕਦੀ। ਪੰਜਵਾਂ ਤੇ ਲਾਸਟ ਪੁਆਇੰਟ ਆਉਂਦਾ ਜੀ ਫਾਲਤੂ ਬਹਿਸ ਕਰਨ ਵਾਲੇ ਲੋਕ, ਜਾਂ ਕਹਿ ਲਓ ਹਰ ਸਮੇਂ ਹਰ ਗੱਲ ਤੇ ਬਹਿਸ ਕਰਨ ਵਾਲੇ ਲੋਕ। ਇਹ ਪੁਆਇੰਟ ਨਾ ਕਈ ਵੀਡੀਓਜ਼ ਦੇ ਵਿੱਚ ਰਿਪੀਟ ਹੋ ਜਾਂਦੇ ਨੇ, ਪਰ ਉਹਨਾਂ ਨੂੰ ਥੋੜ੍ਹਾ ਜਿਹਾ ਮੈਂ ਵੱਖਰੇ ਤਰੀਕੇ ਦੇ ਨਾਲ ਦੱਸਦਾ ਹੁੰਦਾ, ਥੋੜ੍ਹਾ ਜਿਹਾ ਕਨਸੈਪਟ ਵੱਖਰਾ ਜ਼ਰੂਰ ਹੁੰਦਾ ਵਾ ਤੇ ਬਾਰ-ਬਾਰ ਰਿਪੀਟ ਮੈਂ ਕਰਦਾ ਰਹੂੰਗਾ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਅਵੇਅਰ ਕਰਨ ਦੇ ਲਈ। ਸੋ ਬਹਿਸ ਦੀ ਗੱਲ ਹੁਣ ਆਪਾਂ ਜਿਹੜੀ ਕਰ ਰਹੇ ਸੀ, ਬਹਿਸ ਕਰਨ ਵਾਲਾ ਬੰਦਾ ਕਦੇ ਸੂਝਵਾਨ ਨਹੀਂ ਕਹਾ ਸਕਦਾ। ਮੈਂ ਉਦਾਹਰਨਾਂ ਤੁਹਾਨੂੰ ਦਿੰਦਾ ਰਹਿੰਦਾ। ਕੋਈ ਮਹਿਫਲ ਲੱਗੀ ਆ, ਕਿਸੇ ਵਿਸ਼ੇ ਨੂੰ ਲੈ ਕੇ ਵਿਚਾਰ ਚਰਚਾ ਸ਼ੁਰੂ ਹੋ ਗਈ। ਜਦੋਂ ਤੁਹਾਨੂੰ ਲੱਗੇ ਨਾ ਵੀ ਆਹ ਜਿਹੜੀ ਮੈਂ ਗੱਲ ਆਪਣੇ ਮੂੰਹੋਂ ਕਹਿ ਤੀ ਤੇ ਉਹ ਸਾਹਮਣੇ ਵਾਲੇ ਨੂੰ ਚੰਗੀ ਨਹੀਂ ਲੱਗੀ, ਭਾਵੇਂ ਇੱਕ ਨਾਰਮਲ ਜਿਹੀ ਟਾਕ ਸੀਗੀ, ਇੱਕ ਵਿਚਾਰ ਚਰਚਾ ਵੈਸੇ ਹੀ ਹੋ ਰਹੀ ਸੀਗੀ ਉਹ ਸਿਰਫ ਬੰਦ ਕਮਰੇ ਦੇ ਵਿੱਚ, ਪਰ ਸਾਹਮਣੇ ਵਾਲੇ ਬੰਦੇ ਨੂੰ ਤੁਹਾਡੀ ਗੱਲ ਚੰਗੀ ਨਹੀਂ ਲੱਗੀ, ਉੱਥੇ ਚੁੱਪ ਹੋ ਜਾਓ। ਉਹਦੇ ਵਿਚਾਰ ਆ ਜਿਹੜੇ ਹੋਰ ਹੋ ਸਕਦੇ ਆ, ਤੁਹਾਡੇ ਵਿਚਾਰ ਹੋਰ ਨੇ।
ਠੀਕ ਆ, ਜੇ ਉਸ ਬੰਦੇ ਨੇ ਇਹ ਜ਼ਾਹਰ ਕਰਤਾ ਵੀ ਤੂੰ ਇੱਥੇ ਗਲਤ ਕਹਿਤਾ ਕੁਛ, ਤੇ ਫਿਰ ਤੁਸੀਂ ਆਪਣੀ ਗੱਲ ਮਨਵਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਬਹਿਸ ਕਰ ਰਹੇ ਹੋ ਕਿ ਨਹੀਂ ਮੈਂ ਸਹੀ ਆ, ਤੂੰ ਗਲਤ ਆ। ਉਹ ਬਹਿਸ ਕਦੇ ਨਹੀਂ ਮੁੱਕਣੀ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਤੁਸੀਂ ਉਸ ਬੰਦੇ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰੋਗੇ, ਉਹ ਤੁਹਾਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰੂਗਾ। ਤੇ ਇਹ ਜਿੱਦਾਂ ਕਹਿੰਦੇ ਆ ਵੀ ਲੱਸੀ ਤੇ ਬਹਿਸ ਨੂੰ ਜਿੰਨਾ ਮਰਜ਼ੀ ਵਧਾ ਲਓ, ਫਿਰ ਉਹੀ ਕੰਮ ਹੋਣਾ ਵਾ। ਤੇ ਇਹ ਜੇ ਤੁਸੀਂ ਕਰਦੇ ਹੋ ਇੱਦਾਂ, ਤੁਹਾਡੇ ਵਿੱਚ ਇਹ ਆਦਤ ਹੈਗੀ ਆ, ਤਾਂ ਬਹੁਤ ਮਾੜੀ ਆਦਤ ਆ ਇਹ, ਇਹਨੂੰ ਛੱਡੋ। ਜਦੋਂ ਤੁਹਾਨੂੰ ਲੱਗੇ ਵੀ ਇਹ ਗੱਲਬਾਤ ਦਾ ਕੋਈ ਨਤੀਜਾ ਨਹੀਂ ਨਿਕਲਣਾ, ਉੱਥੇ ਚੁੱਪ ਭਲੀ ਹੁੰਦੀ ਆ, ਸੋ ਚੁੱਪ ਹੋ ਜਾਇਆ ਕਰੋ, ਵਿਚਾਰਾਂ ਦੀ ਜੰਗ ਨਾ ਕਰਿਆ ਕਰੋ। ਮੈਂ ਅਕਸਰ ਇਹ ਗੱਲਾਂ ਕਹਿਣਾ ਹੁੰਦਾ। ਸੋ ਇਹ ਸੀਗੀਆਂ ਜੀ ਪੰਜ ਆਦਤਾਂ ਜਿਹੜੀਆਂ ਤੁਹਾਨੂੰ ਸੂਝਵਾਨ ਇਨਸਾਨ ਨਹੀਂ ਬਣਾਉਂਦੀਆਂ। ਤੇ ਮੈਂ ਜਿੱਦਾਂ ਵੀਡੀਓ ਦੇ ਸ਼ੁਰੂ 'ਚ ਕਿਹਾ ਸੀ ਕਿ ਸੌ ਪਰਸੈਂਟ ਨਹੀਂ ਤਾਂ ਕੁਝ ਪਰਸੈਂਟ ਕੋਸ਼ਿਸ਼ ਜ਼ਰੂਰ ਕਰੀਏ ਇਹਨਾਂ ਆਦਤਾਂ ਨੂੰ ਸੁਧਾਰਨ ਦੀ ਤੇ ਆਪਣੇ ਆਪ ਨੂੰ ਸਮਾਜ ਦੇ ਵਿੱਚ ਇੱਕ ਚੰਗਾ ਜ਼ਿੰਮੇਵਾਰ ਇਨਸਾਨ ਬਣਾਉਣ ਦੀ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਜਲਦੀ ਮਿਲਦਾ।